ਬਾਬੂ, ਸਤਿ ਸ਼੍ਰੀ ਅਕਾਲ। ਨਾਨਾ ਜੀ, ਨਾਨਾ ਜੀ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੈਨੇਡਾ ਤੋਂ ਧੀ 5-7 ਸਾਲਾਂ ਬਾਅਦ ਚੋਰਾਂ ਵਾਂਗ ਲੁੱਕ ਕੇ ਆਪਣੇ ਘਰ ਆਉਂਦੀ ਅਤੇ ਘਰ ਦੀ ਬਾਰੀ ਥੱਲੇ ਖੜੋ ਕੇ ਬੱਚਾ ਆਵਾਜ਼ ਮਾਰਦਾ ਹੈ, ਨਾਨਾ ਜੀ। ਜੋ ਅੱਗੇ ਹੋਇਆ ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਬਾਬੂ, ਸਤਿ ਸ਼੍ਰੀ ਅਕਾਲ। ਨਾਨਾ ਜੀ, ਨਾਨਾ ਜੀ।
ਹਾਏ ਹਾਏ, ਨੀ ਹਾਏ, ਮਰ ਜਾ ਨੀ। ਹਾਏ ਹਾਏ।